ਵੀ ਸਾਡਾ ਭਾਰ ਜਿਹੜਾ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਹੁਣ ਸਾਡਾ ਭਾਰ ਨਹੀਂ ਘਟਦਾ ਪਿਆ। ਦਸ ਦਿਨ ਦੇ ਵਿੱਚ ਘੱਟੋ ਘੱਟ ਤਿੰਨ ਤੋਂ ਲੈ ਕੇ ਚਾਰ ਕਿੱਲੋ ਭਾਰ ਆ ਜਿਹੜਾ ਤੁਹਾਡਾ ਬੜੇ ਆਰਾਮ ਨਾਲ ਘਟ ਜਾਏਗਾ। ਤਿੰਨ ਕਿੱਲੋ, ਚਾਰ ਕਿੱਲੋ, ਪੰਜ ਕਿੱਲੋ, ਦੋ ਕਿੱਲੋ, ਜਿੰਨਾ ਵੀ ਤੁਹਾਡਾ ਭਾਰ ਘਟਿਆ, ਜਿਹੜਾ ਡਿਨਰ ਆ ਇਹ ਤੁਸੀਂ ਠੀਕ ਅੱਠ ਵਜੇ ਕਰ ਲਓਗੇ, ਤੁਹਾਡਾ ਰੁਕਿਆ ਹੋਇਆ ਭਾਰ ਆ ਜਿਹੜਾ ਦੇਖਿਓ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay Fitness ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਦਸ ਦਿਨ ਦਾ ਡਾਈਟ ਪਲਾਨ, ਦਸ ਦਿਨ ਦਾ ਡਾਈਟ ਪਲਾਨ ਆ ਜਿਹੜਾ ਮੈਂ ਉਹ ਸ਼ੇਅਰ ਕਰਾਂਗਾ। ਅਗਰ ਤੁਸੀਂ ਠੀਕ ਦਸ ਦਿਨ ਤੁਸੀਂ ਇਹ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰੋਗੇ ਨਾ, ਤਾਂ ਤੁਹਾਡਾ ਜਿਹੜਾ ਭਾਰ ਆ ਦਸ ਦਿਨ ਦੇ ਵਿੱਚ ਘੱਟੋ ਘੱਟ ਤਿੰਨ ਤੋਂ ਲੈ ਕੇ ਚਾਰ ਕਿੱਲੋ ਭਾਰ ਆ ਜਿਹੜਾ ਤੁਹਾਡਾ ਬੜੇ ਆਰਾਮ ਨਾਲ ਘਟ ਜਾਏਗਾ, ਹਨਾ। ਸੋ ਪਹਿਲਾਂ ਵੀ ਮੈਂ ਨਾ ਤਿੰਨ ਚਾਰ ਜਿਹੜੇ ਡਾਈਟ ਪਲਾਨ ਸੀਗੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਸੀਗੇ ਤੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਉਹ ਡਾਈਟ ਪਲਾਨ ਨੂੰ ਫੋਲੋ ਕਰਕੇ ਨਾ ਉਹਨਾਂ ਨੇ ਕਾਫੀ ਹੱਦ ਤੱਕ ਜਿਹੜਾ ਉਹਨਾਂ ਨੇ ਆਪਣਾ weight ਘਟਾ ਲਿਆ, ਹਨਾ। ਤੇ ਉਹਨਾਂ ਦੇ ਮੈਨੂੰ ਮੈਸੇਜ ਵੀ ਆਏ, ਉਹਨਾਂ ਦੇ ਫੋਨ ਵੀ ਆਏ, ਉਹ ਕਹਿੰਦੇ ਵੀਰ ਜੀ ਸਾਡੇ ਵਾਸਤੇ ਨਾ ਕੋਈ ਹੋਰ ਅੱਗੇ ਦਸ ਦਿਨ ਦਾ ਜਾਂ ਫਿਰ ਪੰਦਰਾਂ ਦਿਨ ਦਾ ਜਿਹੜਾ ਡਾਈਟ ਪਲਾਨ ਆ ਉਹ ਤੁਸੀਂ ਲੈ ਕੇ ਆਓ, ਜਿਹਨੂੰ ਅਸੀਂ ਫੋਲੋ ਕਰਕੇ ਅਸੀਂ ਆਪਣਾ ਜਿਹੜਾ ਭਾਰ ਆ ਉਹ ਘਟਾ ਸਕੀਏ। ਸੋ ਜਿਹੜੀ ਅੱਜ ਦੀ ਵੀਡੀਓ ਜੀ, ਇਹਦੇ ਵਿੱਚ ਮੈਂ ਤੁਹਾਨੂੰ ਦਸ ਦਿਨ ਦਾ ਜਿਹੜਾ ਡਾਈਟ ਪਲਾਨ ਆ ਮੈਂ ਉਹ ਦਵਾਂਗਾ। ਅਗਰ ਤੁਸੀਂ ਇਹ ਡਾਈਟ ਪਲਾਨ ਨੂੰ ਠੀਕ ਦਸ ਦਿਨ ਤੁਸੀਂ ਫੋਲੋ ਕਰਕੇ ਨਾ, ਤੁਹਾਡਾ ਭਾਰ ਆ ਜਿਹੜਾ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਘਟੇਗਾ ਹੀ ਘਟੇਗਾ, ਹਨਾ। ਇਹ ਜਿਹੜਾ ਡਾਈਟ ਪਲਾਨ ਆ ਜੀ, ਇਹ ਡਾਈਟ ਪਲਾਨ ਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਜਿਹੜਾ ਉਹ ਇਹਨੂੰ ਸ਼ੁਰੂ ਕਰ ਸਕਦਾ ਵਾ, ਜਿਹਦਾ ਭਾਰ ਆ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ ਨਾ, ਤਾਂ ਇਹਦੇ ਨਾਲ ਉਹਦਾ ਭਾਰ ਆ ਜਿਹੜਾ ਘਟੇਗਾ ਹੀ ਘਟੇਗਾ ਜੀ। ਜਿਹੜੇ ਨੋਨ ਵੈਜੀਟੇਰੀਅਨ ਨੇ ਉਹਨਾਂ ਵਾਸਤੇ ਵੀ ਇਹ ਡਾਈਟ ਪਲਾਨ ਆ ਜੀ, ਜਿਹੜੇ ਇਕੱਲੇ ਵੈਜੀਟੇਰੀਅਨ ਨੇ ਉਹਨਾਂ ਵਾਸਤੇ ਵੀ ਇਹ ਡਾਈਟ ਪਲਾਨ ਆ, ਹਨਾ। ਸੋ ਤੁਸੀਂ ਕਦੋਂ ਕੀ ਖਾਣਾ, ਕੀ ਨਹੀਂ ਖਾਣਾ ਹੈਗਾ, ਕੀ ਪੀਣਾ, ਕੀ ਨਹੀਂ ਪੀਣਾ ਹੈਗਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਜਿਹੜੀ ਹੈ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਸੋ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ ਜੀ, ਜੋ ਕੁਝ ਮੈਂ ਬੋਲਾਂਗਾ ਜਿਹੜੇ ਟਾਈਮ ਦੇ ਉੱਤੇ ਤੁਸੀਂ ਉਹੀ ਡਾਈਟ ਆ ਜਿਹੜੀ ਤੁਸੀਂ ਉਹਨੂੰ ਫੋਲੋ ਕਰਨਾ ਜੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ, ਇਹ ਜਿਹੜਾ ਡਾਈਟ ਪਲਾਨ ਆ ਇਹ ਠੀਕ ਤੁਹਾਡਾ ਦਸ ਦਿਨ ਦਾ ਡਾਈਟ ਪਲਾਨ ਆ ਜੀ। ਇਹ ਦਸ ਦਿਨ ਦਾ ਤੁਹਾਡਾ ਡਾਈਟ ਪਲਾਨ ਆ ਇਹਨੂੰ, ਠੀਕ ਹੈ ਜੀ। ਤੁਸੀਂ ਮੇਰੀ ਵੀਡੀਓ ਚਾਹੇ ਅੱਜ ਦੇਖਦੇ ਪਏ ਹੋ, ਚਾਹੇ ਕੱਲ੍ਹ ਦੇਖਦੇ ਪਏ ਹੋ, ਜਦੋਂ ਵੀ ਤੁਸੀਂ ਮੇਰੀ ਵੀਡੀਓ ਇਹ ਦੇਖਦੇ ਪਏ ਹੋ ਤਾਂ ਤੁਸੀਂ ਇਹ ਡਾਈਟ ਪਲਾਨ ਨੂੰ ਤੁਸੀਂ ਨਾਲ ਦੀ ਨਾਲ ਹੀ ਸ਼ੁਰੂ ਕਰ ਦਿਓ। ਠੀਕ ਦਸ ਦਿਨ ਤੁਸੀਂ ਇਹਨੂੰ ਫੋਲੋ ਕਰਨਾ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੈਗਾ ਜੀ, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ, ਤੁਸੀਂ ਚਾਰ ਵਜੇ ਉੱਠਦੇ ਹੋ, ਪੰਜ ਵਜੇ ਉੱਠਦੇ ਹੋ, ਜਿੰਨੇ ਵਜੇ ਵੀ ਤੁਸੀਂ ਸਵੇਰੇ ਉੱਠਦੇ ਹੋ, ਉੱਠਣ ਸਾਰ ਤੁਸੀਂ ਬਿਨਾਂ ਬਰੱਸ਼ ਕੀਤੇ ਹੋਏ, ਬਰੱਸ਼ ਨਹੀਂ ਕਰਨਾ ਹੈਗਾ, ਬਿਨਾਂ ਬਰੱਸ਼ ਕੀਤੇ ਹੋਏ ਤੁਸੀਂ ਇੱਕ ਤੋਂ ਦੋ ਗਲਾਸ ਤੁਸੀਂ ਕੋਸੇ ਪਾਣੀ ਦੇ ਪੀਣੇ ਆ ਜੀ, ਠੀਕ ਹੈ ਜੀ, ਕੋਸੇ ਪਾਣੀ ਦੇ ਪੀਣੇ ਆ। ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਫਰੈਸ਼ ਵਗੈਰਾ ਹੋ ਜਾਣਾ, ਬਰੱਸ਼ ਵਗੈਰਾ ਕਰ ਲੈਣਾ। ਫਿਰ ਉਸ ਤੋਂ ਠੀਕ ਵੀਹ ਤੋਂ ਪੱਚੀ ਮਿੰਟ ਬਾਅਦ, ਪੰਦਰਾਂ ਮਿੰਟ, ਵੀਹ ਮਿੰਟ ਲਾ ਲਓ, ਪੱਚੀ ਮਿੰਟ ਲਾ ਲਓ, ਉਸ ਤੋਂ ਬਾਅਦ ਤੁਸੀਂ ਐਪਲ ਸਾਈਡਰ ਵਿਨੇਗਰ ਆ ਜਿਹੜਾ ਉਹ ਪੀਣਾ ਤੁਸੀਂ, ਹੈ ਨਾ। ਸੋ ਐਪਲ ਸਾਈਡਰ ਵਿਨੇਗਰ ਨੂੰ ਕਿਵੇਂ ਬਣਾ ਕੇ ਪੀਣਾ ਵਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਜਿਹੜੀ ਮੈਂ ਬਣਾ ਕੇ ਪਾਈ ਹੋਈ ਆ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ, ਠੀਕ ਹੈ ਜੀ। ਐਪਲ ਸਾਈਡਰ ਵਿਨੇਗਰ ਪੀਣ ਤੋਂ ਬਾਅਦ ਫਿਰ ਤੁਸੀਂ ਵਰਕਆਊਟ ਜਿਹੜਾ ਤੁਸੀਂ ਉਹ ਕਰਨ ਚਲੇ ਜਾਣਾ ਸਵੇਰੇ। ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਵਰਕਆਊਟ ਤੁਸੀਂ ਕਰ ਸਕਦੇ ਹੋ। ਜੇ ਵਰਕਆਊਟ ਕਰੋਗੇ ਤਾਂ ਉਹ ਤੁਹਾਨੂੰ ਰਿਜ਼ਲਟ ਆ ਜਿਹੜਾ ਬਹੁਤ ਜ਼ਿਆਦਾ ਮਿਲੇਗਾ ਜੀ, ਠੀਕ ਹੈ ਜੀ। ਵਰਕਆਊਟ ਆ ਜਿਹੜਾ ਤੁਸੀਂ ਚਾਲੀ ਤੋਂ ਪੰਜਾਹ ਮਿੰਟ ਤੱਕ ਤੁਸੀਂ ਵਰਕਆਊਟ ਕਰਨਾ। ਵਰਕਆਊਟ ਦੇ ਵਿੱਚ ਤੁਸੀਂ ਵਾਕ ਕਰ ਸਕਦੇ ਹੋ, ਰਨਿੰਗ ਕਰ ਸਕਦੇ ਹੋ, ਕਾਰਡੀਓ ਕਰ ਸਕਦੇ ਹੋ, ਸਟਰੈਂਥ ਟ੍ਰੇਨਿੰਗ ਕਰ ਸਕਦੇ ਹੋ, ਜਿੰਮ ਦੇ ਵਿੱਚ ਜਾ ਕੇ ਤੁਸੀਂ ਵਰਕਆਊਟ ਕਰ ਸਕਦੇ ਹੋ, ਤੁਸੀਂ A B C exercise ਜਿਹੜੀ ਤੁਸੀਂ ਉਹ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਵਰਕਆਊਟ ਕਰ ਸਕਦੇ ਹੋ ਸਭ ਤੋਂ ਵਧੀਆ, ਜੇ ਨਹੀਂ ਤੁਹਾਡੇ ਕੋਲ ਟਾਈਮ ਹੈਗਾ ਫਿਰ ਚਲੋ ਕੋਈ ਦਿੱਕਤ ਨਹੀਂ, ਚਾਹੇ ਤੁਸੀਂ ਸ਼ਾਮੀ ਕਰ ਲਿਓ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਵਰਕਆਊਟ ਕਰਕੇ ਆ ਕੇ ਘਰੇ ਆਪਣਾ ਨਹਾ ਧੋ ਕੇ ਫਿਰ ਤੁਸੀਂ ਆਪਣਾ ਜਿਹੜਾ ਬ੍ਰੇਕਫਾਸਟ ਆ ਉਹ ਕਰਨਾ। ਜਿਹੜਾ ਬ੍ਰੇਕਫਾਸਟ ਆ ਤੁਹਾਡਾ ਉਹ ਠੀਕ ਸਾਢੇ ਅੱਠ ਵਜੇ ਤੁਹਾਡਾ ਜਿਹੜਾ ਬ੍ਰੇਕਫਾਸਟ ਆ ਉਹ ਹੋ ਜਾਣਾ ਚਾਹੀਦਾ ਜੀ, ਠੀਕ ਹੈ ਜੀ। ਸਾਢੇ ਅੱਠ ਵਜੇ ਤੁਹਾਡਾ ਜਿਹੜਾ ਬ੍ਰੇਕਫਾਸਟ ਹੋਏਗਾ ਜੀ, ਇਹਦੇ ਵਿੱਚ ਜਿਹੜੇ ਵੈਜੀਟੇਰੀਅਨ ਨੇ ਜਿਹੜੇ ਵੈਜੀਟੇਰੀਅਨ ਨੇ ਉਹ ਇਹਦੇ ਵਿੱਚ ਲੈਣਗੇ ਤੀਹ ਗ੍ਰਾਮ ਪਲੇਨ ਓਟਸ ਬਣਾਉਣਗੇ, ਹਨਾ। ਓਟਸ ਨੂੰ ਕਿਵੇਂ ਬਣਾਉਣਾ ਵਾ ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਹੈ, ਠੀਕ ਹੈ ਜੀ। ਪਲੇਨ ਓਟਸ ਲੈਣਗੇ ਜੀ, ਜਾਂ ਫਿਰ ਮੂੰਗ ਦਾਲ ਦਾ ਚੀਲਾ ਜਿਹੜਾ ਉਹ ਬਣਾ ਕੇ ਖਾਣਗੇ, ਠੀਕ ਹੈ ਜੀ। ਨਾਲ ਤੁਸੀਂ ਲਓਗੇ ਗ੍ਰੀਨ ਟੀ ਜਾਂ ਫਿਰ ਬਲੈਕ ਕੌਫੀ ਹੈ ਜਿਹੜੀ ਤੁਸੀਂ ਉਹ ਲਵੋਗੇ ਜੀ, ਠੀਕ ਹੈ ਜੀ। ਜਿਹੜੇ ਨੌਨ ਵੈਜ ਖਾ ਲੈਂਦੇ ਜੀ ਉਹ ਤਿੰਨ ਆਂਡੇ ਦੀ ਆਮਲੇਟ ਖਾਣਗੇ ਤੇ ਨਾਲ ਦੋ ਬਰਾਊਨ ਬ੍ਰੈਡ ਆ ਜਿਹੜੇ ਉਹ ਲੈਣਗੇ, ਦੋ ਬਰਾਊਨ ਬ੍ਰੈਡ ਦੇ ਪੀਸ ਲੈਣਗੇ, ਤਿੰਨ ਅੰਡਿਆਂ ਦੀ ਜਿਹੜੀ ਉਹ ਆਮਲੇਟ ਲੈਣਗੇ, ਠੀਕ ਹੈ ਜੀ। ਤੇ ਬਲੈਕ ਕੌਫੀ ਜਾਂ ਗ੍ਰੀਨ ਟੀ ਉਹ ਵੀ ਪੀਣਗੇ ਹੀ ਪੀਣਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਢੇ ਗਿਆਰਾਂ ਵਜੇ, ਠੀਕ ਹੈ ਜੀ, ਸਾਢੇ ਗਿਆਰਾਂ ਵਜੇ ਤੁਸੀਂ ਪੰਜ ਜਿਹੜੇ ਭਿੱਜੇ ਹੋਏ ਬਦਾਮ ਆ ਜਿਹੜੇ ਤੁਸੀਂ ਉਹ ਲਓਗੇ, ਪੰਜ ਭਿੱਜੇ ਹੋਏ ਬਦਾਮ ਲਓਗੇ ਤੇ ਨਾਲ ਤੁਸੀਂ ਤਿੰਨ ਅਖਰੋਟ ਦੀਆਂ ਗਿਰੀਆਂ ਜਿਹੜੀਆਂ ਤਿੰਨ ਅਖਰੋਟ ਦੀਆਂ ਗਿਰੀਆਂ ਲਓਗੇ, ਠੀਕ ਹੈ ਜੀ। ਨਾਲ ਤੁਸੀਂ ਲਓਗੇ ਗ੍ਰੀਨ ਟੀ ਲਓਗੇ, ਠੀਕ ਹੈ ਜੀ। ਜੇ ਤੁਸੀਂ ਗ੍ਰੀਨ ਟੀ ਪੀ ਸਕਦੇ ਹੋ ਸਭ ਤੋਂ ਵਧੀਆ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਜਿਹੜੇ ਸਟੂਡੈਂਟ ਨੇ, ਉਹ ਕਹਿੰਦੇ ਵੀਰ ਜੀ ਅਸੀਂ ਗ੍ਰੀਨ ਟੀ ਤਾਂ ਮਤਲਬ ਅਸੀਂ ਨਾਲ ਲੈ ਕੇ ਨਹੀਂ ਜਾ ਸਕਦੇ। ਜੇ ਤੁਸੀਂ ਗ੍ਰੀਨ ਟੀ ਨਹੀਂ ਪੀਓਗੇ ਕੋਈ ਚੱਕਰ ਨਹੀਂ, ਪਰ ਤੁਸੀਂ ਪੰਜ ਬਦਾਮ ਭਿੱਜੇ ਹੋਏ ਤੇ ਤਿੰਨ ਜਿਹੜੇ ਅਖਰੋਟ ਆ ਇਹ ਤੁਸੀਂ ਲੈਣੇ ਹੀ ਲੈਣੇ ਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਦੋ ਵਜੇ ਲੰਚ ਤੁਹਾਡਾ ਜਿਹੜਾ ਦੋ ਵਜੇ ਲੰਚ ਜਿਹੜਾ ਇਹਦੇ ਵਿੱਚ ਤੁਸੀਂ ਲਓਗੇ ਜੀ ਪੰਜਾਹ ਗ੍ਰਾਮ ਬਰਾਊਨ ਰਾਈਸ, ਠੀਕ ਹੈ ਜੀ। ਜਿਹੜੇ ਪੰਜਾਹ ਗ੍ਰਾਮ ਆਪਾਂ ਰਾਈਸ ਤੋਲਣੇ ਆ ਉਹ ਤੁਸੀਂ ਕੱਚੇ ਹੀ ਤੋਲਣੇ ਆ, ਠੀਕ ਹੈ ਜੀ। ਬਣਾਉਣ ਤੋਂ ਬਾਅਦ ਚਾਹੇ ਉਹ ਸੌ ਗ੍ਰਾਮ ਹੋ ਜਾਣ ਚਾਹੇ ਡੇਢ ਸੌ ਗ੍ਰਾਮ ਹੋ ਜਾਣ, ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ, ਤੁਸੀਂ ਬਣਾਉਣ ਤੋਂ ਪਹਿਲਾਂ ਹੀ ਤੋਲਣੇ ਆ। ਤੁਸੀਂ ਪੰਜਾਹ ਗ੍ਰਾਮ ਬਰਾਊਨ ਰਾਈਸ ਲਓਗੇ ਜੀ। ਕੋਈ ਵੀ ਤੁਸੀਂ ਦਾਲ ਸਬਜ਼ੀ ਆ ਜਿਹੜੀ ਤੁਸੀਂ ਉਹ ਲਓਗੇ, ਤੁਸੀਂ ਆਪਣੀ ਮਰਜ਼ੀ ਦੀ ਦਾਲ ਸਬਜ਼ੀ ਆ ਜਿਹੜੀ ਤੁਸੀਂ ਲੈ ਸਕਦੇ ਹੋ ਇੱਕ ਕੋਲੀ, ਠੀਕ ਹੈ ਜੀ। ਜੇ ਤੁਸੀਂ ਮਤਲਬ ਜੇ ਦਾਲ ਸਬਜ਼ੀ ਬਣਾ ਰਹੇ ਹੋ, ਛੋਲਿਆਂ ਦੀ ਹੋ ਗਈ, ਕਾਲੇ ਛੋਲੇ ਹੋ ਗਏ, ਚਿੱਟੇ ਛੋਲੇ ਹੋ ਗਏ, ਰਾਜਮਾਂਹ ਹੋ ਗਏ, ਇਹਦੀ ਸਬਜ਼ੀ ਬਣਾਓਗੇ ਤਾਂ ਜ਼ਿਆਦਾ ਵਧੀਆ ਜੀ, ਠੀਕ ਹੈ ਜੀ। ਨਾਲ ਸੌ ਗ੍ਰਾਮ ਤੁਸੀਂ ਜਿਹੜਾ ਪਨੀਰ ਆ ਉਹ ਲਓਗੇ ਜੀ। ਟੋਫੂ ਪਨੀਰ ਵੀ ਲੈ ਸਕਦੇ ਹੋ, ਨੋਰਮਲ ਪਨੀਰ ਆ ਜਿਹੜਾ ਤੁਸੀਂ ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਤਾਂ ਹੋ ਗਿਆ ਵੈਜੀਟੇਰੀਅਨ। ਜਿਹੜੇ ਨੌਨ ਵੈਜ ਆ ਉਹ ਕੀ ਕਰਨਗੇ, ਉਹ ਪਨੀਰ ਦੀ ਥਾਂ ਦੇ ਉੱਤੇ ਤਿੰਨ ਉਬਲੇ ਹੋਏ ਅੰਡੇ ਕੱਢ ਦੇਣਗੇ, ਜਿਹੜੇ ਉਹਦਾ ਯੈਲੋ ਪਾਰਟ ਜਿਹੜਾ ਉਹ ਕੱਢ ਦੇਣਗੇ, ਤਿੰਨ ਉਬਲੇ ਹੋਏ ਆਂਡੇ ਖਾਣਗੇ, ਨਾਲ ਕੋਈ ਵੀ ਦਾਲ ਸਬਜ਼ੀ ਚੱਲੇਗੀ ਜੀ, ਤੇ ਪੰਜਾਹ ਗ੍ਰਾਮ ਜਿਹੜੇ ਰਾਈਸ ਆ ਉਹ ਵੀ ਉਹ ਲੈਣਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਚਾਰ ਤੋਂ ਪੰਜ ਵਜੇ ਜੀ, ਠੀਕ ਹੈ ਜੀ। ਚਾਰ ਤੋਂ ਪੰਜ ਵਜੇ ਤੁਸੀਂ ਲਓਗੇ ਜੀ ਕੋਕੋਨਟ ਵਾਟਰ ਆ ਜਿਹੜਾ ਤੁਸੀਂ ਉਹ ਲੈ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਜਾਂ ਫਿਰ ਤੁਸੀਂ ਲੈਮਨ ਵਾਟਰ ਆ ਜਿਹੜਾ ਤੁਸੀਂ ਉਹ ਪੀ ਸਕਦੇ ਹੋ। ਦੋਵਾਂ ਦੇ ਵਿੱਚੋਂ ਕੋਈ ਵੀ ਚੀਜ਼ ਜਿਹੜੀ ਤੁਸੀਂ ਪੀ ਸਕਦੇ ਹੋ, ਜਾਂ ਤੁਸੀਂ ਇੱਦਾਂ ਵੀ ਕਰ ਸਕਦੇ ਹੋ, ਇੱਕ ਦਿਨ ਕੋਕੋਨਟ ਵਾਟਰ ਪੀ ਲਿਆ, ਇੱਕ ਦਿਨ ਤੁਸੀਂ ਲੈਮਨ ਵਾਟਰ ਪੀ ਲਿਆ।
ਜਿਹੜਾ ਲੈਮਨ ਵਾਟਰ ਹੋਏਗਾ ਜੀ, ਉਹਦੇ ਵਿੱਚ ਤੁਸੀਂ ਸ਼ੂਗਰ ਆ ਜਿਹੜੀ ਤੁਸੀਂ ਬਿਲਕੁਲ ਨਹੀਂ ਪਾਓਗੇ। ਨਿੰਬੂ ਨਿਚੋੜ ਕੇ ਉਹਦੇ ਵਿੱਚ ਕਾਲਾ ਨਮਕ ਆ ਜਿਹੜਾ ਤੁਸੀਂ ਉਹ ਪਾ ਸਕਦੇ ਹੋ, ਮਿੱਠਾ ਤੁਸੀਂ ਨਹੀਂ ਪਾਉਣਾ ਹੈਗਾ ਜੀ। ਜਿਹੜਾ ਕੋਕੋਨਟ ਵਾਟਰ ਆ, ਇਹ ਜਿਹੜਾ ਬਾਜ਼ਾਰਾਂ ਦੇ ਵਿੱਚੋਂ ਮਿਲਦਾ ਨਾ ਪੈਕਟ ਜਿਹਦੇ ਵਿੱਚ, ਉਹ ਨਹੀਂ ਤੁਸੀਂ ਪੀਣਾ ਹੈਗਾ। ਜਿਹੜਾ ਤੁਸੀਂ ਦੇਖਿਆ ਨਾਰਮਲੀ ਜਿਹੜਾ ਨਾਰੀਅਲ ਪਾਣੀ ਹੁੰਦਾ ਵਾ ਨਾ, ਨਾਰੀਅਲ ਦੇ ਵਿੱਚ ਜਿਹੜਾ ਪਾਣੀ ਹੁੰਦਾ, ਤੁਸੀਂ ਉਹ ਪੀਣਾ ਵਾ ਜੀ, ਠੀਕ ਹੈ। ਜਿਹੜਾ ਬਾਹਰੋਂ ਗ੍ਰੀਨ ਹੁੰਦਾ, ਉਹ ਨਾਰੀਅਲ ਪਾਣੀ ਪੀਣਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਡਿਨਰ। ਜਿਹੜਾ ਡਿਨਰ ਆ, ਇਹ ਤੁਸੀਂ ਠੀਕ ਅੱਠ ਵਜੇ ਕਰ ਲਓਗੇ। ਅੱਠ ਵਜੇ ਤੋਂ ਪਹਿਲਾਂ ਵੀ ਕਰ ਸਕਦੇ ਹੋ, ਬਾਅਦ ਚੋਂ ਨਹੀਂ ਕਰਨਾ ਹੈਗਾ। ਅੱਠ ਵਜੇ ਤੱਕ ਤੁਸੀਂ ਡਿਨਰ ਜਿਹੜਾ ਆਪਣਾ ਕਰਨਾ ਹੀ ਕਰਨਾ। ਅੱਠ ਵਜੇ ਤੁਸੀਂ ਜਿਹੜਾ ਡਿਨਰ ਦੇ ਵਿੱਚ ਕੀ ਲਓਗੇ ਜੀ? ਤੁਸੀਂ ਕੋਈ ਵੀ ਤੁਸੀਂ ਦਾਲ ਸਬਜ਼ੀ, ਠੀਕ ਹੈ ਜੀ, ਜਿਵੇਂ ਮੈਂ ਤੁਹਾਨੂੰ ਲੰਚ ਦੇ ਵਿੱਚ ਦੱਸਿਆ, ਲੰਚ ਵਾਲੀ ਵੀ ਦਾਲ ਸਬਜ਼ੀ ਜਿਹੜੀ ਤੁਸੀਂ ਉਹ ਲੈ ਸਕਦੇ ਹੋ। ਇੱਕ ਪਲੇਟ ਆ ਜਿਹੜੀ ਸਲਾਦ ਦੀ, ਉਹ ਵੀ ਤੁਸੀਂ ਲੈਣੀ ਹੀ ਲੈਣੀ ਹੈ ਜੀ, ਠੀਕ ਹੈ ਜੀ। ਇੱਕ ਪਲੇਟ ਤੁਸੀਂ ਸਲਾਦ ਦੀ ਲਓਗੇ ਜੀ, ਠੀਕ ਹੈ ਜੀ। ਨਾਲ ਤੁਸੀਂ ਲਓਗੇ ਜੀ ਦੋ ਉਬਲੇ ਹੋਏ ਆਂਡੇ ਲਓਗੇ, ਉਹਦਾ ਜਿਹੜਾ ਯੈਲੋ ਪਾਰਟ ਆ ਤੁਸੀਂ ਉਹ ਕੱਢ ਦੋਗੇ। ਜਿਹੜੇ ਨੌਨ ਵੈਜ ਖਾਂਦੇ ਨੇ, ਠੀਕ ਹੈ, ਜਿਹੜੇ ਮਤਲਬ ਚਿਕਨ ਵਗੈਰਾ ਆਂਡੇ ਵਗੈਰਾ ਖਾ ਲੈਂਦੇ ਨੇ, ਉਹਨਾਂ ਦਾ ਇਹ ਉਹ ਮਤਲਬ ਵੀ ਦੋ ਉਬਲੇ ਹੋਏ ਆਂਡੇ ਹੋ ਗਏ, ਕੋਈ ਵੀ ਦਾਲ ਸਬਜ਼ੀ ਹੋ ਗਈ, ਇੱਕ ਪਲੇਟ ਸਲਾਦ ਦੀ ਜਿਹੜੀ ਉਹ ਖਾਣਗੇ ਹੀ ਖਾਣਗੇ ਜੀ। ਤੇ ਉਸ ਤੋਂ ਬਾਅਦ ਜਿਹੜੇ ਮਤਲਬ ਵੀ ਆਂਡੇ ਵਗੈਰਾ ਨਹੀਂ ਖਾਂਦੇ ਹੈਗੇ, ਜਿਹੜੇ ਵੈਜੀਟੇਰੀਅਨ ਨੇ, ਉਹ ਕੀ ਕਰਨਗੇ? ਉਹ ਤੀਹ ਗ੍ਰਾਮ ਮਸਾਲਾ ਓਟਸ ਬਣਾਉਣਗੇ। ਤੀਹ ਗ੍ਰਾਮ ਮਤਲਬ ਮਸਾਲਾ ਓਟਸ ਕਿਵੇਂ ਬਣਾਉਣੇ ਆ? ਉਹਦੇ ਵਿੱਚ ਜਿਹੜੇ ਵੈਜੀਟੇਬਲ ਨੇ ਜਿਹੜੇ ਮਸਾਲਾ ਓਟਸ ਦੇ ਵਿੱਚ, ਤੁਸੀਂ ਉਹ ਜ਼ਿਆਦਾ ਪਾਣੇ ਆ ਜੀ, ਠੀਕ ਹੈ ਜੀ। ਤੁਸੀਂ ਵੈਜੀਟੇਬਲ ਜ਼ਿਆਦਾ ਪਾਣੇ ਆ ਮਸਾਲਾ ਓਟਸ ਦੇ ਵਿੱਚ, ਤੇ ਤੁਸੀਂ ਦਾਲ ਸਬਜ਼ੀ ਜਿਹੜੀ ਤੁਸੀਂ ਨਹੀਂ ਲਓਗੇ, ਤੁਸੀਂ ਇੱਕ ਪਲੇਟ ਸਲਾਦ ਦੀ ਲਓਗੇ ਤੇ ਤੀਹ ਗ੍ਰਾਮ ਮਸਾਲਾ ਓਟਸ ਹੋ ਜਾਏਗਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗ੍ਰੀਨ ਟੀ ਤੁਸੀਂ ਪੀਣਾ ਚਾਹੁੰਦੇ ਹੋ, ਪੀ ਸਕਦੇ ਹੋ, ਇਹ ਆਪਸ਼ਨਲ ਆ, ਠੀਕ ਹੈ ਜੀ। ਸੋਰੀ, ਤੇ ਇੱਕ ਤੁਸੀਂ ਇਹਦੇ ਲੰਚ ਦੇ ਵਿੱਚ ਲੰਚ ਦੇ ਵਿੱਚ ਵੀ ਤੁਸੀਂ ਸਲਾਦ ਆ ਜਿਹੜਾ ਤੁਸੀਂ ਉਹ ਲੈਣਾ ਹੀ ਲੈਣਾ ਵਾ। ਇੱਕ ਪਲੇਟ ਇੱਕ ਪਲੇਟ ਤੁਸੀਂ ਸਲਾਦ ਆ ਜਿਹੜਾ ਲੰਚ ਦੇ ਵਿੱਚ ਤੁਸੀਂ ਲੈਣਾ ਹੀ ਲੈਣਾ ਜੀ, ਠੀਕ ਹੈ ਜੀ। ਸਲਾਦ ਆਪਾਂ ਦੋਨੇ ਮੀਲਾਂ ਦੇ ਵਿੱਚ ਐਡ ਕਰਾਂਗੇ, ਆਪਾਂ ਲੰਚ ਦੇ ਵਿੱਚ ਵੀ ਤੇ ਡਿਨਰ ਦੇ ਵਿੱਚ ਵੀ। ਜਿਹੜਾ ਸਲਾਦ ਆ ਤੁਹਾਡਾ ਉਹ ਅਲੱਗ ਕਲਰ ਵੇਰੀਏਸ਼ਨ ਹੋਣਾ ਚਾਹੀਦਾ, ਜਿਹਦੇ ਵਿੱਚ ਚੁਕੰਦਰ ਹੋ ਗਈ ਹਨਾ, ਤੇ ਗਾਜਰ, ਟਮਾਟਰ, ਪਿਆਜ਼, ਖੀਰਾ, ਮੂਲੀ, ਇਦਾਂ ਦੀਆਂ ਚੀਜ਼ਾਂ ਜਿਹੜੀ ਤੁਸੀਂ ਉਹ ਆਪਣੇ ਸਲਾਦ ਦੇ ਵਿੱਚ ਐਡ ਕਰਦੇ ਹੋ ਜੀ, ਠੀਕ ਹੈ ਜੀ। ਤੇ ਡੇਲੀ ਤੁਸੀਂ ਜਿਹੜਾ ਪਾਣੀ ਆ, ਤੁਸੀਂ ਤਿੰਨ ਤੋਂ ਚਾਰ ਲੀਟਰ ਤੱਕ ਤੁਸੀਂ ਪਾਣੀ ਆ ਜਿਹੜਾ ਉਹ ਪੀਓਗੇ ਹੀ ਪੀਓਗੇ। ਤਿੰਨ ਤੋਂ ਚਾਰ ਲੀਟਰ ਤੁਸੀਂ ਪਾਣੀ ਪੀਓਗੇ। ਕੋਈ ਵੀ ਤੁਸੀਂ ਜੰਕ ਫੂਡ ਆ ਜਿਹੜਾ ਉਹ ਨਹੀਂ ਖਾਓਗੇ, ਕੋਈ ਮਿੱਠੀ ਚੀਜ਼ ਨਹੀਂ ਖਾਓਗੇ, ਕੋਈ ਬੇਕਰੀ ਤੋਂ ਬਣੀ ਹੋਈ ਚੀਜ਼ ਨਹੀਂ ਖਾਓਗੇ, ਕੋਈ ਵੀ ਭੁਜੀਆ ਬਿਸਕੁਟ ਆ ਜਿਹੜਾ ਤੁਸੀਂ ਉਹ ਨਹੀਂ ਖਾਓਗੇ ਜੀ, ਠੀਕ ਹੈ ਜੀ। ਤੇ ਡੇਲੀ ਤੁਸੀਂ ਵਰਕਆਊਟ ਆ ਜਿਹੜਾ ਤੁਸੀਂ ਕਰੋਗੇ ਹੀ ਕਰੋਗੇ, ਚਾਲੀ ਤੋਂ ਪੰਤਾਲੀ ਮਿੰਟ ਜਿਹੜਾ ਤੁਸੀਂ ਵਰਕਆਊਟ ਆ ਉਹ ਕਰਨਾ ਹੀ ਕਰਨਾ ਜੀ। ਇਹ ਜਿਹੜਾ ਵਾ ਤੁਹਾਡਾ ਦਸ ਦਿਨ ਦਾ ਡਾਈਟ ਪਲਾਨ ਆ। ਜੇ ਤੁਸੀਂ ਦਸ ਦਿਨ ਤੁਸੀਂ ਇਹਨੂੰ ਫੋਲੋ ਕਰ ਲਓਗੇ, ਤੁਹਾਡਾ ਜਿਹੜਾ ਭਾਰ ਆ ਦੇਖੋ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਸਾਡਾ ਭਾਰ ਜਿਹੜਾ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਹੁਣ ਸਾਡਾ ਭਾਰ ਨਹੀਂ ਘਟਦਾ ਪਿਆ, ਜੇ ਤੁਸੀਂ ਇਹ ਡਾਈਟ ਨੂੰ ਤੁਸੀਂ ਦਸ ਦਿਨ ਤੁਸੀਂ ਫੋਲੋ ਕਰੋਗੇ, ਤੁਹਾਡਾ ਰੁਕਿਆ ਹੋਇਆ ਭਾਰ ਆ ਜਿਹੜਾ ਦੇਖਿਓ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਸੋ ਤੁਸੀਂ ਇਹ ਡਾਈਟ ਪਲਾਨ ਨੂੰ ਦਸ ਦਿਨ ਤੁਸੀਂ ਫੋਲੋ ਕਰੋ, ਤੁਹਾਨੂੰ ਰਿਜ਼ਲਟ ਜਿਹੜਾ ਇੱਕ ਸੌ ਇੱਕ ਪਰਸੈਂਟ ਮਿਲੇਗਾ। ਜਿੰਨਾ ਵੀ ਤੁਹਾਡਾ ਭਾਰ ਘਟੇਗਾ, ਤਿੰਨ ਕਿੱਲੋ, ਚਾਰ ਕਿੱਲੋ, ਪੰਜ ਕਿੱਲੋ, ਦੋ ਕਿੱਲੋ, ਜਿੰਨਾ ਵੀ ਤੁਹਾਡਾ ਭਾਰ ਘਟਿਆ ਇਹ ਦਸ ਦਿਨ ਡਾਈਟ ਪਲਾਨ ਨੂੰ ਫੋਲੋ ਕਰਨ ਤੋਂ ਬਾਅਦ, ਤਾਂ ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਹਾਡਾ ਇੰਨਾ ਭਾਰ ਜਿਹੜਾ ਉਹ ਘਟ ਗਿਆ। ਫਿਰ ਉਸ ਤੋਂ ਬਾਅਦ ਮੈਂ ਦਸ ਦਿਨ ਦਾ ਜਾਂ ਫਿਰ ਪੰਦਰਾਂ ਦਿਨ ਦਾ ਡਾਈਟ ਪਲਾਨ ਤੁਹਾਡੇ ਵਾਸਤੇ ਇੱਕ ਹੋਰ ਅਗਲਾ ਲੈ ਕੇ ਆਉਂਗਾ, ਉਹਦੇ ਨਾਲ ਵੀ ਜਿਹੜਾ ਤੁਹਾਡਾ ਜਿਹੜਾ ਭਾਰ ਦੇਖੋ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੇਰੀ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।